ਲਾਸਟ ਟੌਪਿਕ ਜਿੱਤੇ ਮੈਂ ਗੱਲ ਕਰਨੀ ਚਾਹੁੰਦਾ, that is mental health. Too much of information and ਘੱਟ ਕਾਮਨ ਸੈਂਸ ਮੇਰੇ ਖਿਆਲ ਚ lead to lot of stress, ਹੈ ਨਾ? ਮੈਂਟਲ ਹੈਲਥ ਬੰਦੇ ਤੇ ਇਫੈਕਟ ਕਰਦੀ ਹੈ, ਕਿਉਂਕਿ ਜਿੰਨੀ ਜ਼ਿਆਦਾ ਬੰਦਾ ਕੰਫਿਊਜ਼ ਹੋਏਗਾ, ਉਹਨੂੰ ਲੱਗਦਾ ਕਿ ਯਾਰ, ਮੈਂ ਇੱਕ ਜਿਮ ਰਿਗਾਰਡਿੰਗ ਕੋਈ ਡਿਸੀਜਨ ਨਹੀਂ ਲੈ ਪਾ ਰਿਹਾ, I am not able to do something, ਤੇ ਮੈਂ ਲਾਈਫ ਦੇ ਵਿੱਚ ਕੀ ਡਿਸੀਜਨ ਲਵਾਂਗਾ? How will I'll be able to choose a right partner? How will be a good father, ਹਨਾ? ਸੋ ਇਹ ਜਿਹੜੀ ਮੈਂਟਲ ਹੈਲਥ ਆ, ਇਹ ਜਿਮ ਤੋਂ ਇੱਕ ਥੋੜੀ ਲੱਭੀ ਜਾਂਦੀ ਆ। ਹੁਣ ਤੁਸੀਂ ਕੰਟੈਂਟ ਦੇਖੋ, ਤੁਸੀਂ ਵੀ ਇੱਕ ਫਿਟਨੈਸ ਇਨਫਲੂਐਂਸਰ ਹੋ ਗਏ ਹੋ, ਬਟ ਤੁਸੀਂ ਜਿਹੜਾ ਮੋਸਟਲੀ ਆਪਣਾ ਕੰਟੈਂਟ ਸ਼ੇਅਰ ਕਰਦੇ ਪਏ ਕਿ that is regarding exercises. ਤੁਸੀਂ ਦੂਜੇ ਟੌਪਿਕਸ ਤੇ ਵੀ ਹਲਕਾ ਹਲਕਾ ਕਵਰ ਕਰਦੇ ਹੋ, ਬਟ ਜੇ ਮੈਂ 100 ਦੇ ਵਿੱਚੋਂ 70% ਜਾਂ 60% ਜਿਹੜਾ ਤੁਹਾਡਾ ਮੈਂ ਕੰਟੈਂਟ ਕਵਾਂ, ਉਹ ਉਹਦੇ ਉੱਤੇ ਆ। ਕਿਉਂ? ਤੁਹਾਨੂੰ ਲੋਕ ਉਸ ਚੀਜ਼ 'ਚ ਸੁਣਨਾ ਜ਼ਿਆਦਾ ਪਸੰਦ ਕਰਦੇ ਆ। ਸੋ ਜਿਮ ਦੇ ਵਿੱਚ ਜਾ ਕੇ ਆਪਾਂ ਆਪਣੀ ਮੈਂਟਲ ਹੈਲਥ ਨੂੰ ਕਿਤੇ ਨਾ ਕਿਤੇ ਆਪਣੀ ਫਰਸਟ੍ਰੇਸ਼ਨ ਨੂੰ ਕੱਢ ਲੈਂਦੇ ਆ, ਇਰੀਟੇਸ਼ਨ ਨੂੰ ਕੱਢ ਲੈਂਦੇ ਆ, ਹਨਾ? ਬਟ ਆਫਟਰ that life ਜਿਹੜੀ ਚੱਲਦੀ ਆ, ਇੱਕ ਐਗਜ਼ਾਮਪਲ ਦੇ ਰਿਹਾ ਮੈਂ ਛੋਟੀ ਜਿਹੀ। ਹੁਣ ਰੀਸੈਂਟਲੀ ਇੱਕ ਦੋ ਦਿਨ ਪਹਿਲਾਂ ਕਾਫੀ ਵਿਦ ਕਰਨ ਦੇ ਵਿੱਚ ਇੱਕ ਕਪਲ ਨੇ ਆ ਕੇ ਆਪਣੀ, are you aware of that couple ਨੇ, ਦੀਪਿਕਾ ਐਂਡ ਰਣਵੀਰ ਆਏ।
ਇਹ ਪੈਰੀ ਸਾਹਿਬ ਕਹਿੰਦੇ ਵੀ ਸੀ, ਆਪਾਂ ਹੁਣ ਤੁਹਾਡੇ ਕੋਲ ਆਉਂਦੇ ਕਿ ਮੈਨੂੰ ਪਤਾ ਨਹੀਂ ਅਜੇ ਤੱਕ ਇਹ ਗੱਲ ਕੀ ਹੋਈ।
ਮੈਨੂੰ ਲੱਗਦਾ ਇਹ ਨਾਲ ਦੇ ਦੱਸਦੇ ਸਾਨੂੰ, ਸਾਰਾ ਕੁਝ ਦੱਸਦੇ ਆ। ਮੈਂ ਵੀ ਨਾਲ ਹੀ ਆਉਂਦਾ ਪਿਆ ਤੇ ਮੈਨੂੰ ਵੀ ਹੁਣੇ ਸ਼ੇਅਰ ਕੀਤੀ ਉਹਨਾਂ ਨੇ। ਐਂਡ ਦੇ ਟੋਲਡ ਕਿ ਉਹ ਇੱਕ ਬੰਦਾ, ਮੀਨਸ ਕਹਿਣ ਦਾ ਭਾਵ ਕਿ ਮੈਂਟਲ ਹੈਲਥ ਨੂੰ ਡਰਾਈਵ ਕਰਨ ਵਾਸਤੇ ਐਕਟਰਸ ਹੈਗੇ ਨੇ। ਆਪਾਂ ਹਮੇਸ਼ਾ ਆਪਣਾ ਇੱਕ ਰੋਲ ਮਾਡਲ ਦੇਖ ਲੈਂਦੇ ਆ, ਉਹਦੀ ਲਾਈਫ 'ਚ ਜੋ ਚੱਲਣ ਦਿਆ ਹੈਗਾ ਆ, ਆਪਾਂ ਉਹਨੂੰ ਖੁਦ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਆਪਾਂ ਹੁਣ ਸਾਰੇ ਉਹਨੂੰ ਸਪੋਰਟ ਕਰ ਰਹੇ ਆ, ਕਿਸੇ ਨੂੰ ਮਾੜਾ ਕਹਿ ਰਹੇ, ਕਿਸੇ ਨੂੰ ਚੰਗਾ ਕਹਿ ਰਹੇ। ਮੀਨਸ ਆਪਾਂ ਇੰਨੇ ਵੀਕ ਆ ਕਿ ਆਪਾਂ ਆਪਣੇ ਮੈਂਟਲ ਹੈਲਥ ਦੇ ਡਿਸੀਜਨ ਖੁਦ ਨਹੀਂ ਲੈ ਪਾ ਰਹੇ। ਮੈਂ ਲੈਣਾ ਚਾਹੁੰਦਾ ਭਾਜੀ, ਹਰ ਇੱਕ ਬੰਦਾ ਜਿਹੜਾ ਤੁਹਾਨੂੰ ਸੁਣਦਾ ਪਿਆ ਇਸ ਟਾਈਮ ਲੈਣਾ ਚਾਹੁੰਦਾ ਹੈ। ਆਬਵੀਅਸਲੀ ਤੁਸੀਂ ਇੱਕ ਲਾਈਨ ਦੇ ਵਿੱਚ ਉਹ ਡਿਫਾਈਨ ਨਹੀਂ ਕਰ ਸਕਦੇ, ਬਟ ਮੇਬੀ ਕਹਿੰਦੇ ਨਾ, journey of 1000 mile start with a single step, ਸ਼ਾਇਦ ਉਹ ਸਟੈਪ ਆਪਾਂ ਦੇ ਸਕੀਏ।
ਦੇਖੋ, ਮੈਂਟਲੀ ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਬੜੀ ਜ਼ਿਆਦਾ ਪ੍ਰੋਬਲਮਾਂ ਨੇ ਤਾਂ ਉਹਨਾਂ ਦਾ ਸੋਲੂਸ਼ਨ ਚਾਹੁੰਦੇ ਹੋ, ਇੱਕ ਦੋ ਚੀਜ਼ਾਂ ਜਿਹੜੀਆਂ ਕਿ ਮੈਂ ਬੜੇ ਬਿਲੀਵ ਕਰਨਾ ਵਾ ਤੇ ਮੰਨਣਾ ਵੀ ਆ, ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਮੈਨੂੰ ਲੱਗਦਾ ਕਿ ਮੈਨੂੰ ਫਾਇਦਾ ਹੋਇਆ, ਸ਼ਾਇਦ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਉਹਨਾਂ ਫਾਇਦਾ ਹੋਵੇ। ਪਹਿਲੀ ਗੱਲ ਇਹ ਕਿ ਸੈਲਫ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ ਭਾਜੀ। ਸੈਲਫ ਅਵੇਅਰਨੈਸ ਦਾ ਮਤਲਬ ਹੈ ਕਿ ਅੱਜ ਮੈਂ ਚੰਗਾ ਫੀਲ ਕਰਨਾ ਪਿਆ ਤਾਂ ਮੈਨੂੰ 100% ਪਤਾ ਹੈ ਕਿ ਮੈਂ ਕਿਉਂ ਚੰਗਾ ਫੀਲ ਕਰਨਾ ਪਿਆ ਔਰ ਉਹਦਾ ਰੀਜ਼ਨ ਅਸਲ ਮੈਨੂੰ ਪਤਾ ਹੈ। ਜੇ ਮੈਂ ਉਦਾਸ ਫੀਲ ਕਰਨਾ ਪਿਆ ਤਾਂ ਮੈਨੂੰ 100% ਪਤਾ ਹੈ ਕਿ ਮੈਂ ਕਿਉਂ ਉਦਾਸ ਫੀਲ ਕਰਨਾ। ਮੈਂ ਜੋ ਵੀ ਫੀਲ ਕਰਦਾ ਪਿਆ, ਮੈਨੂੰ ਪਤਾ ਹੈ ਕਿ ਉਹਦੇ ਪਿੱਛੇ ਦਾ ਰੀਜ਼ਨ ਕੀ। ਮੈਂ ਕਿਸੇ ਦੇ ਉੱਤੇ ਦੋਸ਼ ਨਹੀਂ ਲਾਉਂਦਾ ਪਿਆ। ਸਪੋਜ਼ ਮੈਂ ਭੈੜਾ ਫੀਲ ਕਰਨਾ ਪਿਆ ਇਸ ਟਾਈਮ, ਮੈਂ ਦੇਖਿਆ ਹੋਏਗਾ ਤੁਸੀਂ, ਉਹ ਯਾਰ ਇਹ ਸਾਹਮਣੇ ਬੰਦਾ ਬੈਠਾ ਹੈ, ਮੇਰਾ ਟਾਈਮ ਵੇਸਟ ਕਰਦਾ ਪਿਆ ਜਾਈਏ। ਸੈਲਫ ਅਵੇਅਰਨੈਸ ਇਹ ਵੇ ਕਿ ਮੈਂ ਖੁਦ ਐਨਾਲਾਈਜ਼ ਕਰਾਂ ਕਿ ਯਾਰ, ਮੈਂ ਇੱਥੇ ਕਿਸੇ ਨੇ ਬੰਨ੍ਹ ਕੇ ਤੇ ਨਹੀਂ ਬਿਠਾਇਆ ਮੈਨੂੰ। ਜੇ ਮੈਂ ਇੱਥੇ ਬੈਠਾ ਹਾਂ ਤਾਂ ਕਿਉਂ ਬੈਠਾ ਹਾਂ? ਮੇਰੀ ਕੀ ਕਮਜ਼ੋਰੀ ਹੈ ਕਿ ਮੈਂ ਐਸੇ ਬੰਦੇ ਸਾਹਮਣੇ ਬੈਠ ਕੇ ਗੱਲਾਂ ਸੁਣਨਾ ਪਿਆ ਉਹਦੀਆਂ ਜਿਨ੍ਹਾਂ ਦੀ ਮੈਨੂੰ ਜ਼ਰੂਰਤ ਨਹੀਂ ਹੈਗੀ? ਅੱਛਾ ਯਾਰ, ਮੈਂ ਸੋਸ਼ਲ ਪ੍ਰੈਸ਼ਰ ਦੇ ਵਿੱਚ, ਮੇਰੀ ਮੰਮੀ ਨੇ ਨਹੀਂ ਚੰਗਾ ਸਮਝਣਾ ਜੇ ਮੈਂ ਇੱਥੇ ਨਾ ਬੈਠਾ। ਅੱਛਾ, ਸੋ ਇਹ ਸੈਲਫ ਐਨਾਲਾਈਜ਼ ਕਰਨਾ, ਸੈਲਫ ਅਵੇਅਰਨੈਸ ਬਹੁਤ ਵੱਡੀ ਉਂਗਲ ਘੁਮਾ ਕੇ ਆਪਣੇ ਤੇ ਲੈ ਕੇ ਆਣੀ, ਔਰ ਉਂਗਲ ਘੁਮਾ ਕੇ ਆਪਣੇ ਤੇ ਲੈ ਕੇ ਆਉਣ ਦਾ ਇਹੀ ਹੈ ਕਿ ਰਿਸਪੌਂਸੀਬਲ ਖੁਦ ਬਣੋ।
ਉਂਗਲ ਘੁਮਾ ਕੇ ਆਪਣੇ ਤੇ ਲੈ ਕੇ
ਤੁਹਾਡੀ ਲਾਈਫ 'ਚ ਜੋ ਵੀ ਚੱਲਦਾ ਪਿਆ, ਚੰਗਾ ਚੱਲਦਾ ਪਿਆ, ਮਾੜਾ ਚੱਲਦਾ ਪਿਆ, ਕੁਝ ਵੀ ਨਹੀਂ ਚੱਲਦਾ ਪਿਆ, ਉਹਦੀ ਰਿਸਪੌਂਸੀਬਲ ਤੁਸੀਂ ਖੁਦ ਹੋ। ਸੈਲਫ ਅਵੇਅਰਨੈਸ ਵਾਸਤੇ ਬੜੀਆਂ ਸਾਰੀਆਂ ਚੀਜ਼ਾਂ ਨੇ। ਲੋਕੀ ਕਹਿੰਦੇ ਨੇ ਕਿ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਬੜੇ ਸਾਲ ਮੈਂ ਕੀਤੀ, ਮੈਨੂੰ ਲੱਗਦਾ ਹੈ ਕਿ ਫਾਇਦਾ ਹੁੰਦਾ। ਮੈਨੂੰ ਲੱਗਦਾ ਹੈ ਕਿ ਜੇਕਰ ਤੁਸੀਂ ਰਿਲੀਜੀਅਸ ਹੋ ਤਾਂ ਜਿਸ ਵੀ ਰੱਬ ਦੇ ਵਿੱਚ ਜਾਂ ਜਿਹਦੇ ਵਿੱਚ ਵੀ ਤੁਹਾਨੂੰ ਮਾਨਤਾ ਹੈ, ਜੇਕਰ ਤੁਸੀਂ ਬੰਦਗੀ ਕਰਦੇ ਹੋ, ਉਹਦੇ ਨਾਲ ਫਾਇਦਾ ਹੁੰਦਾ ਮੈਨੂੰ ਲੱਗਦਾ। ਪਰ ਜੇਕਰ ਤੁਸੀਂ ਉਹ ਬੰਦਗੀ ਜਾਂ ਜੋ ਕੁਝ ਕਰਦੇ ਪਏ ਹੋ, ਉਹ ਸਿਰਫ ਇਸ ਕਰਕੇ ਨਹੀਂ ਕਰਦੇ ਪਏ ਕਿਉਂਕਿ ਕੀਤੀ ਜਾਂਦੀ ਹੈ, ਸਮਝੇ? ਤੁਸੀਂ ਮੈਨੂੰ ਕਿਹਾ ਕਿ ਯਾਰ ਜਾਂ ਫਿਰ ਮੈਨੂੰ ਮੇਰੀ ਪਰਵਰਿਸ਼ ਇਸ ਤਰ੍ਹਾਂ ਦੀ ਹੈ ਕਿ ਇੱਦਾਂ ਕਰਨਾ ਚਾਹੀਦਾ, ਅੱਛਾ ਜੀ ਮੈਂ ਕਰਨਾ ਪਿਆ ਵਾਂ, ਪਰ ਮੈਨੂੰ ਤਾਂ ਕੁਛ ਵੀ ਨਹੀਂ ਫੀਲ ਹੁੰਦਾ ਪਿਆ, ਇੱਦਾਂ ਕੁਛ ਨਹੀਂ ਫੀਲ ਹੁੰਦਾ, ਠੀਕ ਹੈ। ਮੈਂ ਸੈਲਫ ਅਵੇਅਰਨੈਸ ਸਿਰਫ ਔਰ ਸਿਰਫ ਇੰਨੀ ਹੈ ਕਿ ਤੁਸੀਂ ਖੁਦ ਬੈਠੇ ਹੋ ਆਪਣੇ ਨਾਲ। ਜੇਕਰ ਤੁਸੀਂ ਕਿਸੇ ਦੀ ਬੰਦਗੀ ਕਰਦੇ ਪਏ ਹੋ ਤਾਂ ਇੱਕ ਹਿਸਾਬ ਦੀ ਤੁਹਾਨੂੰ ਇਨਵਿਜ਼ੀਬਲ ਸਪੋਰਟ ਮਿਲੀ ਹੈ, ਤੁਹਾਡੇ ਦਿਮਾਗ ਨੂੰ ਇੱਕ ਇਨਵਿਜ਼ੀਬਲ ਸਪੋਰਟ ਮਿਲੀ ਹੈ। ਉਸ ਸਪੋਰਟ ਦੇ ਨਾਲ ਤੁਸੀਂ ਸੈਲਫ ਰਿਅਲਾਈਜੇਸ਼ਨ ਕਰਨ ਦੀ ਕੋਸ਼ਿਸ਼ ਕਰਦੇ ਪਏ। ਜੇ ਤੁਹਾਨੂੰ ਇਹ ਚੰਗਾ ਲੱਗਦਾ, ਤੁਸੀਂ ਇਹ ਕਰ ਲਓ। ਰਿਸਪੌਂਸੀਬਲ ਖੁਦ ਲਓ, ਉਂਗਲ ਜਿਹੜੀ ਉਹ ਦੂਜੇ ਵੱਲ ਕਰਨ ਦੀ ਬਜਾਏ ਆਪਣੇ ਵੱਲ ਰੱਖੋਗੇ, ਮੈਂਟਲ ਹੈਲਥ ਕਿਤੇ ਨਹੀਂ ਜਾਂਦੀ। ਮੈਨੂੰ ਕੱਲ੍ਹ ਜਾਂ ਪਰਸੋਂ ਮੈਂ ਰਾਤ ਨੂੰ ਇੱਦਾਂ ਨਾ, ਮੇਰੀ ਆਦਤ ਹੈ ਕਿ ਰੋਟੀ ਖਾਣ ਤੋਂ ਬਾਅਦ ਆਪਾਂ ਨਿਕਲ ਜਾਈਦਾ ਥੋੜ੍ਹਾ, ਮੈਂ ਇਕੱਲਾ ਹੀ ਨਿਕਲ ਜਾਂਦਾ ਮੈਂ ਬਾਹਰ ਨਾ ਤੁਰਨ ਵਾਸਤੇ। ਮੈਂ ਸੋਚਦਾ ਪਿਆ ਸੀ ਕਿ ਯਾਰ ਕਈ ਪ੍ਰੋਬਲਮਾਂ ਆਉਂਦੀਆਂ ਨਾ, ਮੈਂ ਕਦੀ ਵੀ ਕਿਸੇ ਨਾਲ ਨਾ ਐਜ਼ ਸੱਚ ਬਹੁਤ ਜ਼ਿਆਦਾ ਖੁੱਲ੍ਹ ਕੇ ਸ਼ੇਅਰ ਨਹੀਂ ਕਰਦਾ ਹੈਗਾ। ਮੈਂ ਸੋਚਿਆ ਕਿ ਕਾਹਤੋਂ ਨਹੀਂ ਮੈਂ ਇੱਦਾਂ ਕਰਦਾ। ਸੈਲਫ ਅਵੇਅਰਨੈਸ, ਸੈਲਫ ਰਿਅਲਾਈਜੇਸ਼ਨ ਦੀ ਗੱਲ ਕਰਦੇ ਨੇ ਕਿ ਮੈਂ ਕਿਉਂ ਨਹੀਂ ਇੱਦਾਂ ਕਰਦਾ। ਮੈਨੂੰ ਫੀਲ ਹੋਇਆ ਕਿ ਮੈਨੂੰ ਯਾਰ ਜ਼ਰੂਰਤ ਨਹੀਂ ਫੀਲ ਹੋਈ ਕਦੀ, ਹੈ ਨਾ। ਇਹ ਨਹੀਂ, ਹੁਣ ਮੈਂ ਆਪਣੀ ਕੋਈ ਬਹੁਤੀ ਮਤਲਬ ਤਾਰੀਫ ਨਹੀਂ ਕਰਦਾ ਪਿਆ ਕਿ ਮੈਂ ਬੜਾ ਸਟਰੋਂਗ ਹਾਂ ਜਾਂ ਕੁਝ, ਪਰ ਮੈਨੂੰ ਲੱਗਦਾ ਨਹੀਂ ਕਿ ਜਿਹੜੀਆਂ ਮੇਰੀਆਂ ਪ੍ਰੋਬਲਮਾਂ ਨੇ ਉਹ ਮੇਰੇ ਤੋਂ ਬਿਹਤਰ ਕੋਈ ਜ਼ਿਆਦਾ ਸੋਲਵ ਕਰ ਸਕਦਾ। ਐਂਡ ਉਹਦਾ ਰੀਜ਼ਨ ਇਹ ਹੈ ਕਿ ਮੈਨੂੰ ਪਤਾ ਹੈ ਕਿ ਮੇਰੀਆਂ ਜਿਹੜੀਆਂ ਪ੍ਰੋਬਲਮਾਂ ਨੇ ਅੱਧੀਆਂ ਤੋਂ ਜ਼ਿਆਦਾ ਸਾਲੀਆਂ ਮੈਂ ਖੁਦ ਹੀ ਕ੍ਰੀਏਟ ਕੀਤੀਆਂ ਨੇ, ਵਜ੍ਹਾ ਤੇ ਮੈਂ ਆ।
ਕ੍ਰੀਏਟ ਕੀਤੀਆਂ।
ਤੇ ਜੇ ਮੈਂ ਕਿਸੇ ਨੂੰ ਦੱਸਾਂਗਾ, ਮੈਂ ਆਪਣੀ ਵਾਈਫ ਨੂੰ ਦੱਸਣਾ, ਉਹਦੇ 'ਚ ਮੇਰੇ ਵਾਲਾ ਜਿੰਨਾ ਵੀ ਕਸੂਰ ਦਾ ਪਾਰਟ ਹੈ ਨਾ, ਉਹ ਮੈਂ ਥੋੜ੍ਹਾ ਸਾਈਡ 'ਤੇ ਰੱਖ ਕੇ ਸਾਹਮਣੇ ਵਾਲੇ ਦੇ ਕਸੂਰ ਦਾ ਪਾਰਟ ਥੋੜ੍ਹਾ ਹਾਈਲਾਈਟ ਕਰਕੇ ਉਹਨੂੰ ਦੱਸਣਾ, ਫਿਰ ਉਹਨੇ ਕਹਿਣਾ ਅੱਛਾ ਉਹ ਤੇ ਇੱਦਾਂ ਹੈ, ਉਹ ਤੇ ਇੱਦਾਂ ਹੈ, ਇੱਦਾਂ, ਹੈ ਨਾ। ਉਹ ਫਿਰ ਸੋਲਿਊਸ਼ਨ ਨਹੀਂ ਹੈਗਾ ਉਹਦਾ ਕੁਛ। ਮੈਨੂੰ ਮੇਰੀਆਂ ਪ੍ਰੋਬਲਮਾਂ ਦਾ ਮੈਨੂੰ ਪਤਾ, ਤੇ ਜੇਕਰ ਮੈਂ ਐਕਸੈਪਟ ਕਰ ਸਕਦਾ ਵਾਂ, ਇੰਨੀ ਸਟਰੈਂਥ ਹੈਗੀ ਹੈ ਮੇਰੇ ਅੰਦਰ ਕਿ ਮੈਂ ਕਿੱਥੇ ਕਿੱਥੇ ਗਲਤ ਵਾਂ ਤੇ ਉਹਨੂੰ ਮੰਨ ਵੀ ਲਵਾਂ, ਫਿਰ ਭਾਜੀ ਫਿਰ ਕੋਈ ਮੈਂਟਲ ਹੈਲਥ ਕੋਈ ਚੱਕਰ ਹੀ ਕੋਈ ਨਹੀਂ ਹੈ।
ਦਿਨ ਦੇ ਵਿੱਚ ਭਾਜੀ ਇੱਦਾਂ ਕਿੰਨਾ ਕੁ ਟਾਈਮ ਤੁਸੀਂ ਉਹ ਜਿਹੜਾ ਤੁਸੀਂ ਇਕੱਲਾ, ਤੁਹਾਨੂੰ ਕੋਈ ਨਾ ਮਿਲੇ?
ਇੱਕ ਟਾਈਮ ਤੇ ਜ਼ਰੂਰੀ ਹੈ ਮੇਰੇ ਲਈ। ਸ਼ਾਮ ਨੂੰ ਰੋਟੀ ਖਾ ਕੇ ਤਾਂ ਮੈਂ ਰਹਿੰਦਾ ਵਾਂ ਇਕੱਲਾ ਥੋੜ੍ਹੀ ਦੇਰ, ਇਕੱਲਾ ਮੈਨੂੰ ਰਹਿਣਾ ਬਹੁਤ ਚੰਗਾ ਲੱਗਦਾ।
ਐਂਡ ਮੈਨੂੰ ਇੱਦਾਂ ਲੱਗਦਾ ਕਿ ਬਹੁਤ ਦੁਨੀਆ ਦੇ ਵਿੱਚ ਇਹ ਜਿਹੜਾ ਪੈਟਰਨ ਆ ਜਾਂ ਇਹ ਸਟਾਈਲ ਆਫ ਲਿਵਿੰਗ ਆ, ਬਿਲਕੁਲ ਖਤਮ ਹੀ ਹੋ ਗਿਆ ਹੈ। ਵੀ ਆਲਵੇਜ਼ ਨੀਡ ਸਮਵਨ ਜਿਹੜਾ ਸਾਡੇ ਨਾਲ ਕਨੈਕਟਡ ਰਹੇ, ਚਾਹੇ ਉਹ ਫੋਨ ਆ, ਚਾਹੇ ਉਹ
ਜੇ ਤੁਸੀਂ ਇੱਦਾਂ ਸੋਚਦੇ ਹੋ ਨਾ, ਹੁਣੇ ਆਪਾਂ ਦਿੱਲੀ ਗਏ ਸੀ, ਉਹ ਮੇਰੇ ਦੋਸਤ ਉਹ ਵੀ ਪੋਡਕਾਸਟ ਰਿਕਾਰਡ ਕਰਦੇ ਪਏ ਸੀ, ਉਹ ਵੀ ਕਹਿੰਦੇ ਪਏ ਸੀ ਕਿ ਤੁਹਾਨੂੰ ਆਪਣੀਆਂ ਸਮੱਸਿਆਵਾਂ ਦੱਸਣ ਦੇ ਲਈ ਕਿਸੇ ਦੀ ਜ਼ਰੂਰਤ ਹੈ, ਤੁਹਾਨੂੰ ਆਪਣੀ ਖੁਸ਼ੀ ਦੇ ਲਈ ਕਿਸੇ ਦੀ ਜ਼ਰੂਰਤ ਹੈ, ਤਾਂ ਮਤਲਬ ਤੁਸੀਂ ਡਿਪੈਂਡੈਂਟ ਹੋ ਦੂਸਰਿਆਂ ਦੇ ਉੱਤੇ। ਮਤਲਬ ਇਮੋਸ਼ਨਲ ਹੈਲਥ ਕੋਈ ਬਹੁਤ, ਮੈਂ ਇਸ ਚੀਜ਼ ਨੂੰ ਬਹੁਤ ਵਧੀਆ ਕੋਈ ਇਮੋਸ਼ਨਲ ਹੈਲਥ ਨਹੀਂ ਮੰਨਦਾ। ਤੁਸੀਂ ਇਮੋਸ਼ਨਲੀ ਡਿਪੈਂਡੈਂਟ ਹੋ ਦੂਸਰਿਆਂ ਦੇ ਉੱਤੇ, ਠੀਕ ਹੈ। ਖੁਸ਼ ਹੋਣ ਵਾਸਤੇ ਤੁਸੀਂ ਦੂਸਰਿਆਂ ਦੇ ਉੱਤੇ ਡਿਪੈਂਡੈਂਟ ਹੋ, ਚਾਹੇ ਉਹ ਇਨਵਿਜ਼ੀਬਲ ਪਾਵਰ ਦੇ ਉੱਤੇ ਵੀ ਹੋ ਤੁਸੀਂ, ਪਰ ਡਿਪੈਂਡੈਂਸੀ ਤਾਂ ਹੈਗੀ ਆ ਨਾ ਕਿਸੇ ਦੇ ਉੱਤੇ। ਸੋ ਇਸ ਚੀਜ਼ ਨੂੰ ਮੈਂ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਮੰਨਦਾ ਹੈਗਾ ਕਿ ਤੁਹਾਨੂੰ ਜ਼ਰੂਰਤ ਪੈਂਦੀ ਹੈ ਖੁਸ਼ ਰਹਿਣ ਵਾਸਤੇ ਕਿਸੇ ਦੀ, ਤੁਸੀਂ ਉਦਾਸ ਹੋ ਫਿਰ ਤੁਹਾਨੂੰ ਸਹਾਰੇ ਦੀ ਜ਼ਰੂਰਤ ਪੈਂਦੀ ਹੈ। ਕੋਈ ਬਹੁਤ ਜ਼ਿਆਦਾ ਮਤਲਬ ਇਮੋਸ਼ਨਲੀ ਸਟਰੋਂਗ ਬੰਦਾ ਨਹੀਂ ਹੈ ਜਿਹਨੂੰ ਹਰ ਟਾਈਮ ਜ਼ਰੂਰਤ ਪੈਂਦੀ। ਔਰ ਮੈਂ ਇਹ ਵੀ ਚੀਜ਼ ਕੋਈ ਪ੍ਰਮੋਟ ਨਹੀਂ ਕਰਦਾ ਪਿਆ ਕਿ ਸਾਰੇ ਜਣੇ ਇੱਦਾਂ ਹੀ ਹੋਣੇ ਚਾਹੀਦੇ ਨੇ। Fake Strength ਜਿਹੜੀ ਆ ਉਹ ਵੀਕਨੈਸ ਨਾਲੋਂ ਵੀ ਮਾੜੀ ਹੈ ਕਿ ਮੈਂ ਸਟਰੋਂਗ ਨਹੀਂ ਹੈਗਾ,
ਪਰ ਦਿਖਾ ਰਹੇ ਹਾਂ।
ਹਾਂ, ਪਰ ਮੈਂ ਦਿਖਾ ਰਿਹਾ ਵਾਂ ਕਿ ਮੈਂ ਬੜਾ ਸਟਰੋਂਗ ਹਾਂ। ਅਸਲ 'ਚ ਮੇਰੇ ਲਈ ਕਿਸੇ ਨੂੰ ਚਾਹੇ ਕਿਸੇ ਨੂੰ ਆਪਣੀ ਦੁੱਖ ਤਕਲੀਫ ਦੱਸਣੀ ਕੋਈ ਮੈਂ ਪਰਸਨਲੀ ਕਹਿਣਾ ਪਿਆ ਕਿ ਬਹੁਤ ਵਧੀਆ ਨਹੀਂ ਹੈ, ਲੇਕਿਨ ਇਨ ਦਾ ਮੋਮੈਂਟ ਹੋ ਸਕਦਾ ਕਿਸੇ ਵਾਸਤੇ ਬਹੁਤ ਵਧੀਆ ਹੋਵੇ, ਉਹਦੀ ਲਾਈਫ ਸੇਵ ਕਰ ਸਕਦੀ ਹੋਵੇ ਉਹ ਚੀਜ਼, ਠੀਕ।